Nirpakh post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਿਵੇਕ ਰਾਜ। ਪੰਜਾਬ Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਿਵੇਕ ਰਾਜ। ਪੰਜਾਬ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਚੱਲ ਰਹੀ ਹੈ, ਉੱਥੇ ਹੀ ਇਹਨਾਂ ਹੜ੍ਹਾਂ ਦੇ ਵਿਚਕਾਰ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਵੱਡਾ ਹੁਕਮ ਜਾਰੀ ਕੀਤਾ ਗਿਆ। 21 ਪਿੰਡਾਂ ਨੂੰ ਖਾਲੀ ਕਰਨ ਦੇ ਹੁਕਮ ਜਿਹੜੇ ਨੇ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਤਾਂ ਪਿੰਡ ਛੱਡਣ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਘੱਗਰ ਅਤੇ ਟਾਂਗਰੀ ਨਦੀ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਆ ਵਧਦਾ ਜਾ ਰਿਹਾ, ਜਿਸ ਨੂੰ ਲੈ ਕੇ ਇਹ ਪ੍ਰਸ਼ਾਸਨ ਦੇ ਵੱਲੋਂ ਹੁਕਮ ਜਿਹੜਾ ਆ ਜਾਰੀ ਕੀਤਾ ਗਿਆ। ਤਾਂ ਰਾਜਪੁਰਾ ਤਹਿਸੀਲ ਦੇ ਅਧੀਨ ਆਉਣ ਵਾਲੇ 21 ਪਿੰਡ ਜੋ ਕਿ ਘੱਗਰ ਦਰਿਆ ਦੇ ਨਾਲ ਲੱਗਦੇ ਨੇ, ਉਹਨਾਂ ਨੂੰ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਇਸ ਦੇ ਨਾਲ ਹੀ ਜੇਕਰ ਟਾਂਗਰੀ ਨਦੀ ਦੇ ਨਾਲ ਲੱਗਦੇ ਜਿਹੜੇ 18 ਪਿੰਡ ਨੇ, ਉਹਨਾਂ ਨੂੰ ਵੀ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਦਿੱਤਾ ਗਿਆ। ਦੱਸ ਦਈਏ ਕਿ ਟਾਂਗਰੀ ਅਤੇ ਘੱਗਰ ਦਰਿਆ ਦੇ ਵਿੱਚ ਲਗਾਤਾਰ ਮੀਂਹ ਦੇ ਕਾਰਨ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਜਿਸ ਨੂੰ ਲੈ ਕੇ ਹੁਣ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਸਭ ਤੋਂ ਵੱਡਾ ਫੈਸਲਾ ਲਿਆ ਗਿਆ। ਤਾਂ ਪਿੰਡ ਛੱਡਣ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਤੇ ਜੇਕਰ ਗੱਲ ਕੀਤੀ ਜਾਵੇ ਘੱਗਰ ਦਰਿਆ ਦੇ ਨਾਲ ਲੱਗਦੇ ਰਾਜਪੁਰਾ ਤਹਿਸੀਲ ਦੇ ਹੇਠ ਆਉਣ ਵਾਲੇ 21 ਪਿੰਡਾਂ ਨੂੰ ਖਾਲੀ ਕਰਨ ਦਾ ਆਦੇਸ਼ ਜਿਹੜਾ ਆ ਦਿੱਤਾ ਗਿਆ। ਦੱਸ ਦਈਏ ਕਿ ਪਿੰਡ ਟੇਪਲਾ, ਰਾਜਗੜ੍ਹ, ਮਹਿਮੂਦਪੁਰ, ਦਵਰਾ, ਸੰਜਨਪੁਰ, ਨਨਹੇੜੀ, ਰਾਏਪੁਰ, ਸ਼ਮਸਰਪੁਰ, ਉਤਸਾਰ, ਝੰਡ ਮਨੌਲੀ, ਹਰਪਾਲਾ, ਕਾਮੀ ਖੁਰਦ, ਰਾਮਪੁਰ, ਸਨੌਤਾ, ਚਮਾਰੂ, ਕਪੂਰੀ, ਕਮਲਪੁਰ, ਲੱਛਾ ਖੁਰਦ, ਸਰਲਕਲਾ, ਮਹਿਦੂਦਾ, ਸਰਲਾਲਾ ਖੁਰਦ ਹੋ ਗਿਆ। ਜੋ ਜਿਹੜੇ 21 ਪਿੰਡ ਨੇ ਇਹਨਾਂ ਨੂੰ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇਹ ਦਿੱਤੇ ਗਏ ਨੇ। ਇਸ ਦੇ ਨਾਲ ਹੀ ਟਾਂਗਰੀ ਨਦੀ ਦੇ ਨਾਲ ਜੋ ਕਿ ਪਟਿਆਲੇ ਦੇ ਵਿੱਚ ਜਿੰਨੇ ਪਿੰਡ ਪੈਂਦੇ ਨੇ, 18 ਪਿੰਡ ਦੱਸੇ ਜਾ ਰਹੇ ਨੇ, ਉਹਨਾਂ ਨੂੰ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਮਹਿਮੂਦਪੁਰ, ਰੁੜਕੀ, ਦੇਵੀ ਨਗਰ, ਹਰੀਗੜ੍ਹ, ਰੋਡ ਜਗੀਰ, ਲੇਲਾ ਜਗੀਰ, ਦੂਧ ਗੁਜਾਰਾ, ਆਦਲੀ ਤਲਵਾਲਾ, ਮੱਗਰ ਸਾਹਿਬ ਹੋ ਗਿਆ। ਇਸ ਦੇ ਨਾਲ ਹੀ ਮੋਲਗੜ੍ਹ, ਖਾਂਸਾ, ਰੱਤਾਖੇੜਾ, ਔਜਾ, ਖਤੌਲੀ, ਗਣੇਸ਼ਪੁਰ, ਖਰਾਬਗੜ੍ਹ, ਬੀਬੀਪੁਰ, ਜੋਧਪੁਰ, ਬੁੱਧਮੋਰ, ਸਾਦਿਕਪੁਰ, ਬੀੜਾ, ਇਹ ਜਿਹੜੇ ਕੁਝ ਪਿੰਡ ਨੇ ਇਹਨਾਂ ਨੂੰ ਜਿਹੜਾ ਆ ਪ੍ਰਸ਼ਾਸਨ ਦੇ ਵੱਲੋਂ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਦਿੱਤੇ ਗਏ ਨੇ। ਤਾਂ ਪੰਜਾਬ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਚੱਲ ਰਿਹਾ ਹੈ, ਉੱਥੇ ਹੀ ਹੁਣ ਸਾਰੀਆਂ ਦਰਿਆਵਾਂ ਜਿਹੜੀਆਂ ਨੇ ਉਫਾਨ ਤੇ ਨੇ। ਘੱਗਰ ਤੇ ਟਾਂਗਰੀ ਜਿਹੜੀ ਨਦੀ ਹੈ ਉਹ ਵੀ ਆਪਣਾ ਜਿਹੜਾ ਆ ਕਹਿਰ ਢਾਉਣ ਦੇ ਵਿੱਚ ਤਿਆਰ ਹੈ, ਜਿਸ ਨੂੰ ਲੈ ਕੇ ਹੁਣ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। 21 ਪਿੰਡ ਜਿਹੜੇ ਕਿ ਰਾਜਪੁਰਾ ਤਹਿਸੀਲ ਦੇ ਅਧੀਨ ਆਉਂਦੇ ਨੇ, ਘੱਗਰ ਦਰਿਆ ਦੇ ਨਾਲ ਲੱਗਦੇ ਨੇ, ਉਹਨਾਂ ਪਿੰਡਾਂ ਨੂੰ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਇਸ ਦੇ ਨਾਲ ਹੀ ਟਾਂਗਰੀ ਨਦੀ ਦੇ ਨਾਲ ਲੱਗਦੇ ਪਿੰਡ ਜਿਹੜੇ ਕਿ 18 ਦੱਸੇ ਜਾ ਰਹੇ ਨੇ, ਉਹਨਾਂ ਨੂੰ ਵੀ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਦਿੱਤੇ ਗਏ ਨੇ। ਤਾਂ ਪੰਜਾਬ ਦੇ ਵਿੱਚ ਲਗਾਤਾਰ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਮਾਝਾ ਏਰੀਆ ਜਿਹੜਾ ਹੈ ਪੂਰੀ ਤਰੀਕੇ ਦੇ ਨਾਲ ਪਾਣੀ 'ਚ ਵਿਲੀਨ ਹੋ ਚੁੱਕਿਆ। ਤਕਰੀਬਨ 1400 ਪਿੰਡ ਜਿਹੜੇ ਦੱਸੇ ਜਾ ਰਹੇ ਨੇ ਕਿ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਲੋਕ ਘਰਾਂ ਤੋਂ ਬੇਘਰ ਹੋ ਗਏ ਨੇ। ਉੱਥੇ ਹੀ ਮਾਲਵਾ ਏਰੀਆ ਵੀ ਹੌਲੀ ਹੌਲੀ ਜਿਹੜਾ ਆ ਹੜ੍ਹ ਪ੍ਰਭਾਵਿਤ ਹੁੰਦਾ ਜਾ ਰਿਹਾ, ਕਿਉਂਕਿ ਘੱਗਰ ਦਰਿਆ ਉਫਾਨ ਤੇ ਹੈ, ਟਾਂਗਰੀ ਨਦੀ ਉਫਾਨ ਤੇ ਹੈ, ਜਿਸ ਦੇ ਕਾਰਨ ਹੁਣ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ। ਟਾਂਗਰੀ ਨਦੀ ਦੇ ਨਾਲ ਲੱਗਦੇ ਜਿਹੜੇ 18 ਪਿੰਡ ਨੇ, ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਤਾਂ ਇਸ ਦੇ ਨਾਲ ਹੀ 21 ਪਿੰਡ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਦਿੱਤੇ ਗਏ ਨੇ।
ਸਤਿ ਸ਼੍ਰੀ ਅਕਾਲ ਜੀ। ਅੱਜ ਮਿਤੀ 3 ਸਤੰਬਰ, ਤਕਰੀਬਨ 10:30, 11 ਵਜੇ ਮੈਂ ਸਾਰਿਆਂ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਜੀ ਪਾਣੀ ਦਾ ਜਿਹੜਾ ਲੈਵਲ ਹੈਗਾ, ਅਸੀਂ ਸਰਾਲਾ ਹੈਡ ਤੇ ਖੜ੍ਹੇ ਹਾਂ, ਕਾਫੀ ਜ਼ਿਆਦਾ ਇਨਕਰੀਜ਼ਡ ਹੈਗਾ ਤੇ ਪਿੱਛੇ ਕੰਟੀਨਿਊਅਸ ਰੇਨ ਕਰਕੇ ਕਾਫੀ ਪਾਣੀ ਹੋਰ ਵਧ ਰਿਹਾ ਹੈਗਾ। ਤਾਂ ਮੇਰੀ ਬੇਨਤੀ ਹੈਗੀ ਜਿਹੜੇ ਜਿਹੜੇ ਪਿੰਡ ਹੈਗੇ ਜੋ ਨਾਲ ਲੱਗਦੇ ਹੈਗੇ ਜਾਂ ਜਿੱਥੇ ਕ੍ਰਿਟੀਕਲ ਸਿਚੁਏਸ਼ਨ ਹੋ ਸਕਦੀ ਹੈ, ਉਹਨੂੰ ਐਂਟੀਸਿਪੇਟ ਕਰਦੇ ਹੋਏ ਅਸੀਂ ਅਲਰਟ ਵੀ ਜਾਰੀ ਕੀਤਾ ਹੈਗਾ। ਕੁਝ ਪਿੰਡਾਂ 'ਚ ਜੋ ਐਸਡੀਐਮ ਸਾਹਿਬ ਆਪਣੇ ਆਪਣੇ ਏਰੀਆ ਵਿੱਚ ਦੱਸ ਵੀ ਰਹੇ ਹੈਗੇ ਸਪੈਸੀਫਿਕਲੀ ਜਿੱਥੇ ਇਵੈਕੂਏਸ਼ਨ ਦੀ ਲੋੜ ਪੈ ਸਕਦੀ ਹੈਗੀ, ਉਹਨਾਂ ਨੂੰ ਐਡਵਾਂਸ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੀ ਇਵੈਕੂਏਟ ਕਰਾ ਸਕੀਏ। ਤੇ ਮੇਰੀ ਬੇਨਤੀ ਹੈਗੀ ਕਿ ਜੇ ਉਹ ਵੀ ਇਨਫੋਰਮੇਸ਼ਨ ਤੁਹਾਡੇ ਕੋਲ ਆਂਦੀ ਹੈਗੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਬਾਰਿਸ਼ ਕਰਕੇ, ਤਾਂ ਕਿੱਥੇ ਵੀ ਤੁਹਾਨੂੰ ਲੱਗਦਾ ਹੈ ਕੋਈ ਖਾਰ ਪੈ ਰਹੀ ਹੈ ਜਾਂ ਬ੍ਰੀਚ ਦੀ ਸੰਭਾਵਨਾ ਹੈਗੀ, ਤਾਂ ਉਹ ਤੁਰੰਤ photo, video, time stamp, location ਦੇ ਨਾਲ ਸਾਡੇ ਨਾਲ ਸਾਂਝਾ ਕਰੋ ਤਾਂ ਕਿ ਕੋਈ ਵੀ ਮੇਜਰ ਡੈਮੇਜ ਤੋਂ ਅਸੀਂ ਬਚ ਸਕੀਏ। ਨਾਲ ਹੀ ਨਾਲ ਸਿਰਫ ਉਹ ਪਿੰਡ ਜਿੱਥੇ ਅਸੀਂ ਅਲਰਟ ਜਾਰੀ ਕਰ ਰਹੇ ਹਾਂ, ਅਲਰਟ ਵੀ ਦੋ ਤਰੀਕੇ ਦੇ ਹੈਗੇ, ਇੱਕ ਜਿੱਥੇ ਅਸੀਂ ਇਹ ਦੱਸ ਰਹੇ ਹਾਂ ਕਿ ਜੀ ਇੰਨੇ ਟਾਈਮ ਤੱਕ ਪਾਣੀ ਆ ਸਕਦਾ ਹੈ, ਔਰ ਕੁਝ ਥੋੜ੍ਹੇ ਜਿਹੇ ਪਿੰਡ ਇਹੋ ਜਿਹੇ ਦੇ ਹੈਗੇ, ਚਾਹੇ ਉਹ ਘਨੌਰ ਏਰੀਆ ਦੇ ਹੋ, ਅੱਗੇ ਇੱਕ ਦੋ ਦੇਵੀਗੜ੍ਹ ਏਰੀਆ ਦੇ, ਉਹ ਸਪੈਸੀਫਿਕ ਅਸੀਂ ਆਪਣੇ ਅਲਰਟਸ ਵਿੱਚ ਵੀ ਲਿਖ ਰਹੇ ਹਾਂ ਔਰ ਅਨਾਉਂਸਮੈਂਟਸ ਵੀ ਲੋਕਲੀ ਕਰਾ ਰਹੇ ਹਾਂ। ਤੇ ਸਰਪੰਚ ਸਾਹਿਬ, ਨੰਬਰਦਾਰ ਸਾਹਿਬ ਤੇ ਸਾਰਿਆਂ ਨਾਲ ਸਾਡਾ ਤਾਲਮੇਲ ਹੈ, ਗਰਾਊਂਡ ਲੈਵਲ ਤੇ ਟੀਮਸ ਵੀ ਉੱਥੇ ਹੈਗੀ। ਤਾਂ ਸਿਰਫ ਉਨ ਪਿੰਡਾਂ ਨੂੰ ਮੇਰੀ ਬੇਨਤੀ ਹੈਗੀ ਕਿ ਉਹ ਟਾਈਮ ਸਿਰ ਇਵੈਕੂਏਸ਼ਨ ਵਾਸਤੇ ਸਾਡੇ ਰਿਲੀਫ ਸੈਂਟਰਸ ਬਣੇ ਹੋਏ ਹੈ, ਉੱਥੇ ਆ ਜਾਣ। ਤੇ ਰੈਸਟ ਵਾਸਤੇ ਇੱਕੋ ਹੀ ਬੇਨਤੀ ਹੈਗੀ ਕਿ ਜੀ ਮੈਂ ਪੂਰੇ ਰਸਤੇ ਦੇਖ ਰਹੀ ਸੀਗੀ, ਜਿੱਥੇ ਇੱਥੇ ਨਹਿਰ ਹੈਗੇ ਜਾਂ ਕੋਈ ਦਰਿਆ ਲੱਗਦੀ ਹੈਗੀ, ਸਭ ਦਾ ਪਾਣੀ ਉਫਾਨ ਤੇ ਹੈਗਾ ਔਰ ਕਈ ਵਾਰੀ ਬਰਸਾਤੀ ਮੌਸਮ ਤੇ ਪੈਰ ਫਿਸਲਣ ਕਾਰਨ ਔਰ ਕੁਝ ਵੀ ਆਪਦਾ ਕਿਸੇ ਸਮੇਂ ਆ ਸਕਦੀ ਹੈ, ਤਾਂ ਸਾਰਿਆਂ ਨੂੰ ਬੇਨਤੀ ਹੈਗੀ ਕਿ ਨਦੀਆਂ ਦੇ ਕਿਨਾਰੇ ਬਿਲਕੁਲ ਨਾ ਜਾਣ। ਜਿੱਥੇ ਡਰੇਨਸ ਹੈਗੀ ਜਾਂ ਕੁਝ ਵੀ ਹੈਗੀ, ਉੱਥੇ ਖੜ੍ਹ ਕੇ ਫੋਟੋ ਸੈਲਫੀ ਨਾ ਲੈਣ। ਤੁਹਾਡੇ ਧਿਆਨ ਵਿੱਚ ਕੁਝ ਵੀ ਆਉਂਦਾ ਹੈਗਾ ਕਿ ਜਿਹਦੇ ਕਰਕੇ ਕੋਈ ਹਾਦਸਾ ਹੋ ਸਕਦਾ ਹੈ, ਉਹ ਇਮੀਡੀਏਟਲੀ ਸਾਡੇ ਧਿਆਨ ਵਿੱਚ ਲਾਇਆ ਜਾਵੇ। ਤੇ ਸਾਰੇ ਐਸਡੀਐਮਸ ਦੇ ਤੇ ਬਾਕੀ ਟੀਮਾਂ ਦੇ ਸਾਡੇ ਨੰਬਰ ਫਲੈਸ਼ਡ ਹੈਗੇ, ਕਾਈਂਡਲੀ ਕੋਈ ਵੀ ਇਨਫੋਰਮੇਸ਼ਨ ਹੁੰਦੀ ਹੈਗੀ ਤੁਰੰਤ ਉਸ ਤੇ ਦਿੱਤੀ ਜਾਵੇ।
ਨਿਰਪੱਖ ਪੋਸਟ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਵਿਵੇਕ ਰਾਜ। ਪੰਜਾਬ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਚੱਲ ਰਹੀ ਹੈ, ਉੱਥੇ ਹੀ ਇਹਨਾਂ ਹੜ੍ਹਾਂ ਦੇ ਵਿਚਕਾਰ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਵੱਡਾ ਹੁਕਮ ਜਾਰੀ ਕੀਤਾ ਗਿਆ। 21 ਪਿੰਡਾਂ ਨੂੰ ਖਾਲੀ ਕਰਨ ਦੇ ਹੁਕਮ ਜਿਹੜੇ ਨੇ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਤਾਂ ਪਿੰਡ ਛੱਡਣ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਘੱਗਰ ਅਤੇ ਟਾਂਗਰੀ ਨਦੀ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਆ ਵਧਦਾ ਜਾ ਰਿਹਾ, ਜਿਸ ਨੂੰ ਲੈ ਕੇ ਇਹ ਪ੍ਰਸ਼ਾਸਨ ਦੇ ਵੱਲੋਂ ਹੁਕਮ ਜਿਹੜਾ ਆ ਜਾਰੀ ਕੀਤਾ ਗਿਆ। ਤਾਂ ਰਾਜਪੁਰਾ ਤਹਿਸੀਲ ਦੇ ਅਧੀਨ ਆਉਣ ਵਾਲੇ 21 ਪਿੰਡ ਜੋ ਕਿ ਘੱਗਰ ਦਰਿਆ ਦੇ ਨਾਲ ਲੱਗਦੇ ਨੇ, ਉਹਨਾਂ ਨੂੰ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਇਸ ਦੇ ਨਾਲ ਹੀ ਜੇਕਰ ਟਾਂਗਰੀ ਨਦੀ ਦੇ ਨਾਲ ਲੱਗਦੇ ਜਿਹੜੇ 18 ਪਿੰਡ ਨੇ, ਉਹਨਾਂ ਨੂੰ ਵੀ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਦਿੱਤਾ ਗਿਆ। ਦੱਸ ਦਈਏ ਕਿ ਟਾਂਗਰੀ ਅਤੇ ਘੱਗਰ ਦਰਿਆ ਦੇ ਵਿੱਚ ਲਗਾਤਾਰ ਮੀਂਹ ਦੇ ਕਾਰਨ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਜਿਸ ਨੂੰ ਲੈ ਕੇ ਹੁਣ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਸਭ ਤੋਂ ਵੱਡਾ ਫੈਸਲਾ ਲਿਆ ਗਿਆ। ਤਾਂ ਪਿੰਡ ਛੱਡਣ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਤੇ ਜੇਕਰ ਗੱਲ ਕੀਤੀ ਜਾਵੇ ਘੱਗਰ ਦਰਿਆ ਦੇ ਨਾਲ ਲੱਗਦੇ ਰਾਜਪੁਰਾ ਤਹਿਸੀਲ ਦੇ ਹੇਠ ਆਉਣ ਵਾਲੇ 21 ਪਿੰਡਾਂ ਨੂੰ ਖਾਲੀ ਕਰਨ ਦਾ ਆਦੇਸ਼ ਜਿਹੜਾ ਆ ਦਿੱਤਾ ਗਿਆ। ਦੱਸ ਦਈਏ ਕਿ ਪਿੰਡ ਟੇਪਲਾ, ਰਾਜਗੜ੍ਹ, ਮਹਿਮੂਦਪੁਰ, ਦਵਰਾ, ਸੱਜਣਪੁਰ, ਨਨਹੇੜੀ, ਰਾਏਪੁਰ, ਸ਼ਮਸਰਪੁਰ, ਉਤਸਾਰ, ਝੰਡ ਮਨੌਲੀ, ਹਰਪਾਲਾ, ਕਾਮੀ ਖੁਰਦ, ਰਾਮਪੁਰ, ਸਨੌਤਾ, ਚਮਾਰੂ, ਕਪੂਰੀ, ਕਮਲਪੁਰ, ਲੱਛਾ ਖੁਰਦ, ਸਰਲਕਲਾ, ਮਹਿਦੂਦਾ, ਸਰਲਾਲਾ ਖੁਰਦ ਹੋ ਗਿਆ। ਜੋ ਜਿਹੜੇ 21 ਪਿੰਡ ਨੇ, ਇਹਨਾਂ ਨੂੰ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇਹ ਦਿੱਤੇ ਗਏ ਨੇ। ਇਸ ਦੇ ਨਾਲ ਹੀ ਟਾਂਗਰੀ ਨਦੀ ਦੇ ਨਾਲ ਜੋ ਕਿ ਪਟਿਆਲੇ ਦੇ ਵਿੱਚ ਜਿੰਨੇ ਪਿੰਡ ਪੈਂਦੇ ਨੇ, 18 ਪਿੰਡ ਦੱਸੇ ਜਾ ਰਹੇ ਨੇ, ਉਹਨਾਂ ਨੂੰ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਮਹਿਮੂਦਪੁਰ, ਰੁੜਕੀ, ਦੇਵੀ ਨਗਰ, ਹਰੀਗੜ੍ਹ, ਰੋਡ ਜਗੀਰ, ਲੇਲਾ ਜਗੀਰ, ਦੂਧ ਗੁਜਾਰਾ, ਆਦਲੀ ਤਲਵਾਲਾ, ਮੱਗਰ ਸਾਹਿਬ ਹੋ ਗਿਆ। ਇਸ ਦੇ ਨਾਲ ਹੀ ਮੋਲਗੜ੍ਹ, ਖਾਂਸਾ, ਰੱਤਾਖੇੜਾ, ਔਜਾ, ਖਤੌਲੀ, ਗਣੇਸ਼ਪੁਰ, ਖਰਾਬਗੜ੍ਹ, ਬੀਬੀਪੁਰ, ਜੋਧਪੁਰ, ਬੁੱਧਮੋਰ, ਸਾਦਿਕਪੁਰ, ਬੀੜਾ, ਇਹ ਜਿਹੜੇ ਕੁਝ ਪਿੰਡ ਨੇ ਇਹਨਾਂ ਨੂੰ ਜਿਹੜਾ ਆ ਪ੍ਰਸ਼ਾਸਨ ਦੇ ਵੱਲੋਂ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਦਿੱਤੇ ਗਏ ਨੇ। ਤਾਂ ਪੰਜਾਬ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਚੱਲ ਰਿਹਾ ਹੈ, ਉੱਥੇ ਹੀ ਹੁਣ ਸਾਰੀਆਂ ਦਰਿਆਵਾਂ ਜਿਹੜੀਆਂ ਨੇ ਉਫਾਨ ਤੇ ਨੇ। ਘੱਗਰ ਅਤੇ ਟਾਂਗਰੀ ਜਿਹੜੀ ਨਦੀ ਹੈ ਉਹ ਵੀ ਆਪਣਾ ਜਿਹੜਾ ਆ ਕਹਿਰ ਢਾਉਣ ਦੇ ਵਿੱਚ ਤਿਆਰ ਹੈ, ਜਿਸ ਨੂੰ ਲੈ ਕੇ ਹੁਣ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। 21 ਪਿੰਡ ਜਿਹੜੇ ਕਿ ਰਾਜਪੁਰਾ ਤਹਿਸੀਲ ਦੇ ਅਧੀਨ ਆਉਂਦੇ ਨੇ, ਘੱਗਰ ਦਰਿਆ ਦੇ ਨਾਲ ਲੱਗਦੇ ਨੇ, ਉਹਨਾਂ ਪਿੰਡਾਂ ਨੂੰ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਇਸ ਦੇ ਨਾਲ ਹੀ ਟਾਂਗਰੀ ਨਦੀ ਦੇ ਨਾਲ ਲੱਗਦੇ ਪਿੰਡ ਜਿਹੜੇ ਕਿ 18 ਦੱਸੇ ਜਾ ਰਹੇ ਨੇ, ਉਹਨਾਂ ਨੂੰ ਵੀ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਦਿੱਤੇ ਗਏ ਨੇ। ਤਾਂ ਪੰਜਾਬ ਦੇ ਵਿੱਚ ਲਗਾਤਾਰ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਮਾਝਾ ਏਰੀਆ ਜਿਹੜਾ ਹੈ ਪੂਰੀ ਤਰੀਕੇ ਦੇ ਨਾਲ ਪਾਣੀ 'ਚ ਵਿਲੀਨ ਹੋ ਚੁੱਕਿਆ। ਤਕਰੀਬਨ 1400 ਪਿੰਡ ਜਿਹੜੇ ਦੱਸੇ ਜਾ ਰਹੇ ਨੇ ਕਿ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਲੋਕ ਘਰਾਂ ਤੋਂ ਬੇਘਰ ਹੋ ਗਏ ਨੇ। ਉੱਥੇ ਹੀ ਮਾਲਵਾ ਏਰੀਆ ਵੀ ਹੌਲੀ ਹੌਲੀ ਜਿਹੜਾ ਆ ਹੜ੍ਹ ਪ੍ਰਭਾਵਿਤ ਹੁੰਦਾ ਜਾ ਰਿਹਾ, ਕਿਉਂਕਿ ਘੱਗਰ ਦਰਿਆ ਉਫਾਨ ਤੇ ਹੈ, ਟਾਂਗਰੀ ਨਦੀ ਉਫਾਨ ਤੇ ਹੈ, ਜਿਸ ਦੇ ਕਾਰਨ ਹੁਣ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ। ਟਾਂਗਰੀ ਨਦੀ ਦੇ ਨਾਲ ਲੱਗਦੇ ਜਿਹੜੇ 18 ਪਿੰਡ ਨੇ, ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਤਾਂ ਇਸ ਦੇ ਨਾਲ ਹੀ 21 ਪਿੰਡ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਖਾਲੀ ਕਰਨ ਦੇ ਆਦੇਸ਼ ਜਿਹੜੇ ਨੇ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਦਿੱਤੇ ਗਏ ਨੇ।
ਸਤਿ ਸ਼੍ਰੀ ਅਕਾਲ ਜੀ। ਅੱਜ ਮਿਤੀ 3 ਸਤੰਬਰ ਤਕਰੀਬਨ 10:30 11 ਵਜੇ ਮੈਂ ਸਾਰਿਆਂ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਜੀ ਪਾਣੀ ਦਾ ਜਿਹੜਾ ਲੈਵਲ ਹੈਗਾ, ਅਸੀਂ ਸਰਾਲਾ ਹੈਡ ਤੇ ਖੜ੍ਹੇ ਹਾਂ, ਕਾਫੀ ਜ਼ਿਆਦਾ ਇਨਕਰੀਜ਼ਡ ਹੈਗਾ ਤੇ ਪਿੱਛੇ ਕੰਟੀਨਿਊਸ ਰੇਨ ਕਰਕੇ ਕਾਫੀ ਪਾਣੀ ਹੋਰ ਵਧ ਰਿਹਾ ਹੈਗਾ। ਤਾਂ ਮੇਰੀ ਬੇਨਤੀ ਹੈਗੀ ਜਿਹੜੇ ਜਿਹੜੇ ਪਿੰਡ ਹੈਗੇ ਜੋ ਨਾਲ ਲੱਗਦੇ ਹੈਗੇ ਜਾਂ ਜਿੱਥੇ ਕ੍ਰਿਟੀਕਲ ਸਿਚੁਏਸ਼ਨ ਹੋ ਸਕਦੀ ਹੈ, ਉਹਨੂੰ ਐਂਟੀਸਿਪੇਟ ਕਰਦੇ ਹੋਏ ਅਸੀਂ ਅਲਰਟ ਵੀ ਜਾਰੀ ਕੀਤਾ ਹੈਗਾ। ਕੁਝ ਪਿੰਡਾਂ 'ਚ ਜੋ ਐਸਡੀਐਮ ਸਾਹਿਬ ਆਪਣੇ ਆਪਣੇ ਏਰੀਆ ਵਿੱਚ ਦੱਸ ਵੀ ਰਹੇ ਹੈਗੇ ਸਪੈਸੀਫਿਕਲੀ ਜਿੱਥੇ ਇਵੈਕੂਏਸ਼ਨ ਦੀ ਲੋੜ ਪੈ ਸਕਦੀ ਹੈਗੀ, ਉਹਨਾਂ ਨੂੰ ਐਡਵਾਂਸ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੀ ਇਵੈਕੂਏਟ ਕਰਾ ਸਕੀਏ। ਤੇ ਮੇਰੀ ਬੇਨਤੀ ਹੈਗੀ ਕਿ ਜੋ ਵੀ ਇਨਫੋਰਮੇਸ਼ਨ ਤੁਹਾਡੇ ਕੋਲ ਆਂਦੀ ਹੈਗੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਬਾਰਿਸ਼ ਕਰਕੇ, ਤਾਂ ਕਿੱਥੇ ਵੀ ਤੁਹਾਨੂੰ ਲੱਗਦਾ ਹੈ ਕੋਈ ਖਾਰ ਪੈ ਰਹੀ ਹੈ ਜਾਂ ਬ੍ਰੀਚ ਦੀ ਸੰਭਾਵਨਾ ਹੈਗੀ, ਤਾਂ ਉਹ ਤੁਰੰਤ photo, video, time stamp, location ਦੇ ਨਾਲ ਸਾਡੇ ਨਾਲ ਸਾਂਝਾ ਕਰੋ ਤਾਂ ਕਿ ਕੋਈ ਵੀ ਮੇਜਰ ਡੈਮੇਜ ਤੋਂ ਅਸੀਂ ਬਚ ਸਕੀਏ। ਨਾਲ ਹੀ ਨਾਲ ਸਿਰਫ ਉਹ ਪਿੰਡ ਜਿੱਥੇ ਅਸੀਂ ਅਲਰਟ ਜਾਰੀ ਕਰ ਰਹੇ ਹਾਂ, ਅਲਰਟ ਵੀ ਦੋ ਤਰੀਕੇ ਦੇ ਹੈਗੇ, ਇੱਕ ਜਿੱਥੇ ਅਸੀਂ ਇਹ ਦੱਸ ਰਹੇ ਹਾਂ ਕਿ ਜੀ ਇੰਨੇ ਟਾਈਮ ਤੱਕ ਪਾਣੀ ਆ ਸਕਦਾ ਹੈ, ਔਰ ਕੁਝ ਥੋੜ੍ਹੇ ਜਿਹੇ ਪਿੰਡ ਇਹੋ ਜਿਹੇ ਦੇ ਹੈਗੇ, ਚਾਹੇ ਉਹ ਘਨੌਰ ਏਰੀਆ ਦੇ ਹੋ, ਅੱਗੇ ਇੱਕ ਦੋ ਦੇਵੀਗੜ੍ਹ ਏਰੀਆ ਦੇ, ਉਹ ਸਪੈਸੀਫਿਕ ਅਸੀਂ ਆਪਣੇ ਅਲਰਟਸ ਵਿੱਚ ਵੀ ਲਿਖ ਰਹੇ ਹਾਂ ਔਰ ਅਨਾਉਂਸਮੈਂਟਸ ਵੀ ਲੋਕਲੀ ਕਰਾ ਰਹੇ ਹਾਂ। ਤੇ ਸਰਪੰਚ ਸਾਹਿਬ, ਨੰਬਰਦਾਰ ਸਾਹਿਬ ਤੇ ਸਾਰਿਆਂ ਨਾਲ ਸਾਡਾ ਤਾਲਮੇਲ ਹੈ, ਗਰਾਊਂਡ ਲੈਵਲ ਤੇ ਟੀਮਸ ਵੀ ਉੱਥੇ ਹੈਗੀ। ਤਾਂ ਸਿਰਫ ਉਨ ਪਿੰਡਾਂ ਨੂੰ ਮੇਰੀ ਬੇਨਤੀ ਹੈਗੀ ਕਿ ਉਹ ਟਾਈਮ ਸਿਰ ਇਵੈਕੂਏਸ਼ਨ ਵਾਸਤੇ ਸਾਡੇ ਰਿਲੀਫ ਸੈਂਟਰਸ ਬਣੇ ਹੋਏ ਹੈ, ਉੱਥੇ ਆ ਜਾਣ। ਤੇ ਰੈਸਟ ਵਾਸਤੇ ਇੱਕੋ ਹੀ ਬੇਨਤੀ ਹੈਗੀ ਕਿ ਜੀ ਮੈਂ ਪੂਰੇ ਰਸਤੇ ਦੇਖ ਰਹੀ ਸੀਗੀ, ਜਿੱਥੇ ਇੱਥੇ ਨਹਿਰ ਹੈਗੇ ਜਾਂ ਕੋਈ ਦਰਿਆ ਲੱਗਦੀ ਹੈਗੀ, ਸਭ ਦਾ ਪਾਣੀ ਉਫਾਨ ਤੇ ਹੈਗਾ ਔਰ ਕਈ ਵਾਰੀ ਬਰਸਾਤੀ ਮੌਸਮ ਤੇ ਪੈਰ ਫਿਸਲਣ ਕਾਰਨ ਔਰ ਕੁਝ ਵੀ ਆਪਦਾ ਕਿਸੇ ਸਮੇਂ ਆ ਸਕਦੀ ਹੈ, ਤਾਂ ਸਾਰਿਆਂ ਨੂੰ ਬੇਨਤੀ ਹੈਗੀ ਕਿ ਨਦੀਆਂ ਦੇ ਕਿਨਾਰੇ ਬਿਲਕੁਲ ਨਾ ਜਾਣ। ਜਿੱਥੇ ਡਰੇਨਸ ਹੈਗੀ ਜਾਂ ਕੁਝ ਵੀ ਹੈਗੀ, ਉੱਥੇ ਖੜ੍ਹ ਕੇ ਫੋਟੋ ਸੈਲਫੀ ਨਾ ਲੈਣ। ਤੁਹਾਡੇ ਧਿਆਨ ਵਿੱਚ ਕੁਝ ਵੀ।